ਦਾ ਸਮਾਂ ਚੱਕਿਆ ਤੁਸੀਂ। ਅੱਜ ਹੀ ਅਖਬਾਰ 'ਚ ਲੱਗੀ ਹੈ ਵੀ ਆਸਟ੍ਰੇਲੀਆ ਜਾਣ ਦੀ ਤਿਆਰੀ ਕਰੀ ਬੈਠੇ ਹੈ। ਕਹਿੰਦੇ ਰੋਮ ਵਾਜ਼ ਬਰਨਿੰਗ ਤੇ ਉਹ ਆਪਣੀ ਬਾਂਸਰੀ ਵਜਾ ਰਹੇ ਸੀਗੇ। ਪੁਲਿਸ ਅੱਜ ਸੇਫ ਹੈ ਨਹੀਂ, ਤੁਸੀਂ ਆਸਟ੍ਰੇਲੀਆ ਚੱਲੇ ਹੋ। ਤੁਹਾਨੂੰ ਪੰਜਾਬ ਦੀ ਫਿਕਰ ਨਹੀਂ ਤਾਂ ਆਪਣੀ ਕੁਰਸੀ ਦੀ ਫਿਕਰ ਕਰ ਲਓ। ਜੇ ਸਾਡਾ ਇੱਥੇ ਇਲੈਕਸ਼ਨ ਚਾਲੂ ਹੋਣ ਲੱਗਿਆ ਤੇ ਤੂੰ ਉੱਥੇ ਚੱਲੇ ਹੋ ਆਸਟ੍ਰੇਲੀਆ, ਕੀ ਲੈਣ ਚੱਲੇ ਹੋ ਸਾਹਿਬ ਆਸਟ੍ਰੇਲੀਆ? ਆਪਣੀ ਕੁਰਸੀ ਦੀ ਫਿਕਰ ਕਰ ਲਓ, ਪੰਜਾਬ ਦੀ ਫਿਕਰ ਕਰਨੀ ਸਾਹਿਬ ਜ਼ਰੂਰੀ ਹੈ। ਪੰਜਾਬ ਵਾਲਿਆਂ ਨੂੰ ਵੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਭਗਵੰਤ ਮਾਨ ਜੀ ਕਿਹੜਾ ਸਮਾਂ ਚੱਕਿਆ ਤੁਸੀਂ। ਅੱਜ ਹੀ ਅਖਬਾਰ 'ਚ ਲੱਗੀ ਹੈ ਵੀ ਆਸਟ੍ਰੇਲੀਆ ਜਾਣ ਦੀ ਤਿਆਰੀ ਕਰੀ ਬੈਠੇ ਹੈ। ਕਹਿੰਦੇ ਰੋਮ ਵਾਜ਼ ਬਰਨਿੰਗ ਤੇ ਉਹ ਆਪਣੀ ਬਾਂਸਰੀ ਵਜਾ ਰਹੇ ਸੀਗੇ। ਧਮਾਕੇ ਹੋ ਰਹੇ ਹੈ, ਪੁਲਿਸ ਅੱਜ ਸੇਫ ਹੈ ਨਹੀਂ, ਤੁਸੀਂ ਆਸਟ੍ਰੇਲੀਆ ਚੱਲੇ ਹੋ। ਤੁਹਾਨੂੰ ਪੰਜਾਬ ਦੀ ਫਿਕਰ ਨਹੀਂ ਤਾਂ ਆਪਣੀ ਕੁਰਸੀ ਦੀ ਫਿਕਰ ਕਰ ਲਓ। ਉਹ ਸਵੇਰੇ ਤੁਹਾਡਾ ਇਮਤਿਹਾਨ ਫੀਤੇ ਕੱਸ ਦੇਣਗੇ ਦਿੱਲੀ ਵਾਲੇ, ਉਹ ਕਹਿਣਗੇ ਸਾਡਾ ਇੱਥੇ ਇਲੈਕਸ਼ਨ ਚਾਲੂ ਹੋਣ ਲੱਗਿਆ ਤੇ ਤੂੰ ਉੱਥੇ ਚੱਲੇ ਹੋ ਆਸਟ੍ਰੇਲੀਆ, ਕੀ ਲੈਣ ਚੱਲੇ ਹੋ ਸਾਹਿਬ ਆਸਟ੍ਰੇਲੀਆ? ਆਪਣੀ ਕੁਰਸੀ ਦੀ ਫਿਕਰ ਕਰ ਲਓ, ਪੰਜਾਬ ਦੀ ਫਿਕਰ ਕਰਨੀ ਸਾਹਿਬ ਜ਼ਰੂਰੀ ਹੈ। ਜਾ ਕੇ ਉੱਥੇ ਚੀਫ ਮਿਨਿਸਟਰ ਸਾਹਿਬ ਜਾਣ, ਸਾਰੇ ਜਿਹੜੇ ਲੀਡਰ ਸਾਹਿਬਾਨ ਫੋਟੋਆਂ ਖਿਚਾ ਕੇ ਆਏ, ਇਕੱਠੇ ਹੋ ਕੇ ਜਾਣ, ਇਹਨਾਂ ਨੂੰ ਵੀ ਨਾਲ ਲੈ ਕੇ ਜਾਣ, ਨਾਨ ਪੋਲੀਟੀਕਲ ਵਾਲਿਆਂ ਨੂੰ। ਤੇ ਮੇਰੀ ਮੰਗ ਹੈ ਇਹਨਾਂ ਸਾਰਿਆਂ ਨੂੰ, ਮੰਗ ਤਾਂ ਕਾਹਦੀ, ਮੇਰੀ ਬੇਨਤੀ ਹੈ ਇਹਨਾਂ ਸਾਰਿਆਂ ਨੂੰ ਵੀ ਆਓ ਸਭ ਤੋਂ ਪਹਿਲਾਂ ਡੱਲੇਵਾਲ ਉਹਨਾਂ ਦੀ ਜਾਨ ਬਚਾਉਣ ਦਾ ਪ੍ਰਯਾਸ ਕਰੀਏ, ਸਿੰਸੀਅਰ ਐਫਰਟ ਕਰੀਏ ਤੇ ਨਾਲ ਹੀ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। Punjab can not be left to the whims and fancies or negligence of this government or at the mercy of ISI ਵੀ ਇੱਥੇ ਕਿੰਨੀ ਅੱਗ ਲਾਉਂਦੇ। ਪੰਜਾਬ ਨੇ ਬੜੇ ਮਾੜੇ ਦਿਨ ਦੇਖੇ, ਇਸ ਕਰਕੇ ਮੇਰੀ ਚਿੰਤਾ ਹੈ ਤੇ ਮੇਰੀ ਬੇਨਤੀ ਹੈ ਡੱਲੇਵਾਲ ਜੀ ਨੂੰ, ਡੱਲੇਵਾਲ ਜੀ ਦੇ ਉਹਨਾਂ ਸਾਥੀਆਂ ਨੂੰ, ਸਾਥੀਆਂ ਦਾ ਜਦੋਂ ਗੱਲ ਕਰਦਾ, ਸੌਰੀ ਮੈਂ ਕਿਉਂਕਿ ਆਹ ਗੱਲਾਂ ਚੁੱਭਦੀਆਂ, ਕਹਿੰਦੇ ਇਹ ਜੇ ਵੈਲ ਵਿਸ਼ਰਸ ਤੋਂ ਤਾਂ ਦੁਸ਼ਮਣ ਹੀ ਚੰਗੇ ਹੁੰਦੇ ਆ। ਉਹਨਾਂ ਦੇ ਤੁਸੀਂ ਸੌਰੀ।